ਕੁਝ ਕੁ ਫੁਕਰੇ ਲੋਕ Guruduwara sahib Jake ਆਹ ਗਲਤੀ ਜ਼ਰੂਰ ਕਰਦੇ ਨੇ। ਤੇ ਜਦੋਂ ਵੀ ਤੁਸੀਂ ਵੇਖਿਆ ਨਾ ਕਿ ਗੁਰਦੁਆਰਾ ਸਾਹਿਬ ਤੁਸੀਂ ਜਾਂਦੇ ਹੋ ਤਾਂ ਬਹੁਤ ਸਾਰੇ ਚੰਗੇ ਸੱਜਣ ਗੁਰਦੁਆਰਾ ਸਾਹਿਬ 'ਚ ਇਕਾਗਰ ਚਿੱਤ ਹੋ ਕੇ ਜਾਂਦੇ ਨੇ, ਇੱਥੋਂ ਤੱਕ ਕਿ ਆਪਣੀ ਹਰ ਚੀਜ਼ ਬੰਦ ਕਰਕੇ, ਜਿਵੇਂ ਮੋਬਾਈਲ ਵਗੈਰਾ ਵੀ ਸਵਿਚ ਆਫ ਕਰਕੇ ਜਾਂ ਉਹਨੂੰ ਸਾਇਲੈਂਟ ਕਰਕੇ ਗੁਰਦੁਆਰਾ ਸਾਹਿਬ 'ਚ ਜਾਂਦੇ ਨੇ, ਤਾਂ ਕਿ ਕਿਸੇ ਵੀ ਇਨਸਾਨ ਦੀ ਭਾਵਨਾ ਨੂੰ ਧਿਆਨ ਨਾ ਖਿੱਚਿਆ ਜਾਵੇ, ਉਹ ਕੋਈ ਬੰਦਾ ਆਪਣੀ ਭਾਵਨਾ ਤੋਂ ਟੁੱਟ ਨਾ ਜਾ ਕੇ, ਕਿਉਂਕਿ ਇਹ ਇੱਕ ਮਰਿਆਦਾ ਆ। ਤੁਹਾਡੇ ਵਰਗੇ ਸੂਝਵਾਨ ਸੱਜਣ ਜਦੋਂ ਵੀ ਗੁਰਦੁਆਰਾ ਸਾਹਿਬ ਜਾਣਗੇ, ਭਾਵੇਂ ਕਿੰਨੇ ਜ਼ਰੂਰੀ ਕੰਮ ਹੋਵੇ, ਉਹ ਕਦੀ ਫੋਨ ਨਹੀਂ ਚੁੱਕਣਗੇ, ਜਾਂ ਫੋਨ ਆਪਣੀ ਗੱਡੀ 'ਚ ਰੱਖ ਜਾਣਗੇ, ਜਾਂ ਫੋਨ ਕਿਸੇ ਨੂੰ ਫੜਾ ਦੇਣਗੇ, ਜਾਂ ਫੋਨ ਨੂੰ ਮਤਲਬ ਸਾਇਲੈਂਟ 'ਤੇ ਲਾ ਦੇਣਗੇ ਕਿ ਨਹੀਂ, ਮੈਂ ਗੁਰੂ ਘਰ ਚੱਲਿਆ ਆ, ਉੱਥੇ ਦਸ ਮਿੰਟ ਬਹਿਣਾ ਆ, ਅੱਧਾ ਘੰਟਾ ਬਹਿਣਾ ਆ, ਜਾਂ ਅਰਦਾਸ ਵਿੱਚ ਸ਼ਾਮਲ ਹੋਣਾ ਆ ਤੇ ਮੈਂ ਆਪਣੇ ਗੁਰੂ ਦੇ ਨਾਲ ਗੱਲਾਂ ਕਰਨੀਆਂ ਨੇ। ਬਹੁਤ ਸਾਰੇ ਸੱਜਣ ਇੰਜ ਕਰਦੇ ਨੇ, ਚੰਗੀ ਸੋਚ ਦੇ ਲੋਕ। ਪਰ ਤੁਸੀਂ ਵੇਖਣਾ ਕੁਝ ਕੁ ਫੁਕਰੇ ਲੋਕ ਕੀ ਕਰਨਗੇ, ਜਦੋਂ ਵੀ ਗੁਰਦੁਆਰਾ ਸਾਹਿਬ ਜਾਣਗੇ ਉਹ ਕਦੀ ਵੀ ਆਪਣਾ ਮੋਬਾਈਲ ਸਵਿਚ ਆਫ ਨਹੀਂ ਕਰਦੇ, ਕਦੀ ਵੀ ਮੋਬਾਈਲ ਆਪਣਾ ਸਾਇਲੈਂਟ ਨਹੀਂ ਕਰਦੇ। ਜਦੋਂ ਮੰਨ ਲਓ ਕਿਸੇ ਦੇ ਮ- ਆਪਾਂ ਅਰਦਾ ਅੰਤਿਮ ਅਰਦਾਸ 'ਚ ਹੀ ਸ਼ਾਮਲ ਹੋਣ ਗਏ, ਜਾਂ ਕਿਸੇ ਕੋਈ ਉੱਦਾਂ ਅਰਦਾਸ ਹੋ ਰਹੀ ਆ, ਸਾਰੀ ਸੰਗਤ ਖੜੀ ਹੋਈ ਆ, ਤਾਂ ਕੁਝ ਕੁ ਫੁਕਰੇ ਲੋਕਾਂ ਦਾ ਮੋਬਾਈਲ ਦੇ ਉੱਤੇ ਰਿੰਗ ਟਿਊਨ ਵੱਜਣ ਲੱਗ ਪਏਗੀ। ਭਾਵੇਂ ਉਹਨਾਂ ਨੇ ਕੁਝ ਗੀਤ ਲਾਇਆ ਹੋਵੇ, ਭਾਵੇਂ ਕੋਈ ਸ਼ਬਦ ਕੀਰਤਨ ਲਾਇਆ, ਕੁਛ ਵੀ ਲਾਇਆ ਹੋਵੇ, ਉਹ ਨਾਲ ਹੀ ਰਿੰਗ ਟਿਊਨ ਵੱਜਣ ਲੱਗ ਪਏਗੀ, ਸਾਰਿਆਂ ਦਾ ਧਿਆਨ ਉਸ ਬੰਦੇ ਵੱਲ ਚੱਲ ਜਾਏਗਾ। ਇੰਜ ਅਰਦਾਸ ਵਿੱਚ ਜਾਂ ਉਸ ਸਥਾਨ ਦੇ ਉੱਤੇ ਵਿਘਨ ਪੈਂਦਾ ਆ, ਬਹੁਤ ਵੱਡੀ ਮਰਿਆਦਾ ਨੂੰ ਸੱਟ ਵੱਜਦੀ। ਹੁਣ ਕੋਈ ਕਹੂਗਾ ਇਹਨਾਂ ਸੱਟ ਕਿੱਦਾਂ ਵੱਜਦੀ? ਹੁਣ ਇੱਕ ਆਪਾਂ ਆਮ ਜਿਹੇ ਬੰਦੇ ਕੋਲ ਮੰਨ ਲਓ ਕਿ ਕਿਸੇ ਨੇ ਦਫ਼ਤਰ 'ਚ ਜਾਣਾ ਹੋਵੇ, ਇੱਕ ਉਦਾਹਰਨ ਲੈ ਲੈਂਦੇ ਹਾਂ ਕਿਸੇ ਵੀ ਇਨਸਾਨ ਦੀ, ਕਿਸੇ ਮਹਿਕਮੇ ਦੀ ਲੈ ਲੈਂਦੇ ਹਾਂ। ਜਿੱਦਾਂ ਮੰਨ ਲਓ ਡਿਪਾਰਟਮੈਂਟ 'ਚ ਅਲੱਗ-ਅਲੱਗ ਤਰ੍ਹਾਂ ਦੇ ਲੋਕ ਹੁੰਦੇ ਨੇ, ਚਾਹੇ ਐਸ ਐਚ ਓ ਹੋਵੇ, ਚਾਹੇ ਡੀ ਐਸ ਪੀ ਹੋਵੇ, ਚਾਹੇ ਐਸ ਐਸ ਪੀ ਹੋਵੇ, ਚਾਹੇ ਡੀ ਸੀ ਸਾਹਿਬ ਹੋਵੇ ਜਾਂ ਕੋਈ ਹੋਰ ਰੈਂਕ ਦਾ ਅਧਿਕਾਰੀ ਹੋਵੇ, ਤਾਂ ਉਹਦੇ ਦਫ਼ਤਰ 'ਚ ਵੀ ਜਾਣ ਤੋਂ ਪਹਿਲਾਂ ਇਹੋ ਜਿਹੜੇ ਫੁਕਰੇ ਲੋਕ ਹੁੰਦੇ ਪਹਿਲਾਂ ਮੋਬਾਈਲ ਬਾਹਰ ਫੜਾ ਦੇਣਗੇ ਕਿ ਲੈ ਵੀ ਮੋਬਾਈਲ ਅੰਦਰ ਵੱਜ ਗਿਆ ਤਾਂ ਐਵੇਂ ਗੁੱਸੇ ਹੋਊਗਾ ਕੋਈ, ਮੈਨੂੰ ਮਾੜਾ ਬੋਲੇਗਾ। ਕਿਉਂਕਿ ਉੱਥੇ ਵੀ ਇੱਕ ਪ੍ਰੋਟੋਕੋਲ ਹੁੰਦਾ ਕਿ ਭਈ ਤੁਸੀਂ ਆਏ ਹੋ ਤੇ ਆਪਣੇ ਕੰਮ ਦੀ ਗੱਲ ਕਰਕੇ ਬਾਹਰ ਜਾਓ, ਤੇ ਬਾਹਰ ਜਾ ਕੇ ਜਿੰਨਾ ਮਰਜ਼ੀ ਫੋਨ ਸੁਣੋ ਤੇ ਜਿੰਨੀ ਮਰਜ਼ੀ ਗੱਲ ਕਰੋ, ਇਹ ਇੱਕ ਪ੍ਰੋਟੋਕੋਲ ਆ। ਜੇ ਇੱਕ ਛੋਟੇ ਦਫ਼ਤਰ ਦੇ ਵਿੱਚ ਪ੍ਰੋਟੋਕੋਲ ਹੈਗਾ ਜਾਂ ਉੱਥੇ ਮਰਿਆਦਾ ਹੈਗੀ ਆ, ਤੇ ਫਿਰ ਗੁਰੂ ਮਹਾਰਾਜ ਨੇ ਜਿਹਨੇ ਪਤਾ ਨਹੀਂ ਕਿੰਨੇ ਕੁ ਐਸ ਐਸ ਪੀ ਬਣਾਏ ਨੇ, ਕਿੰਨੇ ਕੁ ਰਾਜੇ ਮਹਾਰਾਜੇ ਬਣਾਏ ਨੇ ਮਹਾਰਾਜ ਨੇ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ, ਉੱਥੇ ਕੋਈ ਨਹੀਂ ਪ੍ਰੋਟੋਕੋਲ ਕਰਦੇ ਫੁਕਰੇ ਲੋਕ। ਉੱਥੇ ਜਾਣ ਬੁੱਝ ਕੇ ਅਰਦਾਸ ਹੋ ਰਹੀ ਹੋਏਗੀ ਤੇ ਫੋਨ ਖੜਕਿਆ, ਨਾਲ ਹੀ ਫੋਨ ਚੁੱਕ ਲੈਣਾ, ਨਾਲੇ ਗੱਲਾਂ ਕਰੀ ਜਾਣੀਆਂ ਤੇ ਅਰਦਾਸ ਚੱਲਦੀ ਰਹਿਣੀ। ਫਿਰ ਕਹਿਣਾ ਚੱਲ ਕੋਈ ਨਹੀਂ, ਮੈਂ ਤੇਰੇ ਨਾਲ ਬਾਅਦ ਚੋਂ ਗੱਲ ਕਰਦਾ, ਮੈਂ ਇੱਕ ਨਾ ਸਮਾਗਮ 'ਚ ਆਇਆ। ਇਹੋ ਜਿਹੀਆਂ ਤੇ ਕਰਤੂਤਾਂ ਕਰਦੇ ਫੁਕਰੇ ਲੋਕ। ਫਿਰ ਜਿਹੜੇ ਤੁਹਾਡੇ ਵਰਗੇ ਲਾਗੇ ਸੱਜਣ ਖਲੋਤੇ ਹੁੰਦੇ ਨੇ, ਉਹ ਝੱਟ ਜਾਣ ਜਾਂਦੇ ਨੇ ਕਿ ਭਈ ਇਹ ਇੱਕ ਖਾਨਦਾਨੀ ਬੰਦਾ ਜਿਹਾ ਨਹੀਂ ਲੱਗਦਾ, ਇਹ ਖਾਨਦਾਨੀ ਮਨੁੱਖ ਨਹੀਂ ਲੱਗਦਾ, ਇਹ ਇੱਕ ਫੁਕਰਾ ਇਨਸਾਨ ਆ ਜਿਹਨੇ ਆਪਣੀ ਪੂਰੀ ਫੁਕਰਪੁਣਾ ਇੱਥੇ ਸਮਾਗਮ 'ਚ ਕਰ ਦਿੱਤਾ। ਇਸ ਕਰਕੇ ਕਰਨਾ ਫਿਰ ਕੀ ਚਾਹੀਦਾ? ਜਿਵੇਂ ਤੁਹਾਡੇ ਵਰਗੇ ਚੰਗਿਆਂ ਲੋਕਾਂ ਤੋਂ ਸੇਧ ਲੈਣੀ ਚਾਹੀਦੀ ਆ।
ਕਿ Guruduwara sahib Jake ਕਦੀ ਵੀ ਆਪਣੇ ਮੋਬਾਈਲ ਨੂੰ ਉਹਦਾ ਸਪੀਕਰ ਔਨ ਨਹੀਂ ਰੱਖਣਾ ਚਾਹੀਦਾ, ਉਹਨੂੰ ਸਾਇਲੈਂਟ ਕਰ ਲੈਣਾ ਚਾਹੀਦਾ। ਹਾਂ, ਜੇ ਕੋਈ ਫੋਨ ਆਏ ਹੋਣਗੇ ਤਾਂ ਉਹ ਆਪੇ ਵਿੱਚ ਰਹਿ ਜਾਣਗੇ ਜਾਂ ਕੋਈ ਵਾਇਸ ਮੈਸੇਜ ਪਾ ਦੇਗਾ। ਆਪਾਂ ਜਦੋਂ ਅੱਧੇ ਘੰਟੇ ਬਾਅਦ, ਪੰਦਰਾਂ ਮਿੰਟਾਂ ਬਾਅਦ, ਜਿੰਨਾ ਵੀ ਆਪਾਂ ਸਮਾਂ ਗੁਰੂ ਮਹਾਰਾਜ ਦੇ ਘਰ ਠਹਿਰੇ ਹਾਂ, ਉਦੋਂ ਬਾਅਦ ਆਪਾਂ ਆਪਣਾ ਫੋਨ ਆ ਕੇ ਚੈੱਕ ਕਰਕੇ ਉਹਨੂੰ ਬੈਕ ਕਾਲ ਕਰ ਸਕਦੇ ਕਿ ਬਈ ਮੈਂ ਤਾਂ ਗੁਰੂ ਘਰ ਸਾਂ, ਗੁਰੂ ਮਹਾਰਾਜ ਦੇ ਚਰਨਾਂ 'ਚ ਬੈਠਾ, ਇਸ ਕਰਕੇ ਮੈਂ ਤੁਹਾਡਾ ਫੋਨ ਨਹੀਂ ਚੁੱਕ ਸਕਿਆ, ਹੁਣ ਆਪਾਂ ਗੱਲ ਕਰਦੇ ਹਾਂ। ਤੇ ਕੋਈ ਗੱਲ ਨਹੀਂ ਹੁੰਦੀ, ਏਡੀ ਵੱਡਾ ਮਸਲਾ ਵੀ ਕੋਈ ਨਹੀਂ ਹੁੰਦਾ ਤੇ ਉਹ ਆਪਾਂ ਹੱਲ ਹੋ ਜਾਂਦਾ। ਲੇਕਿਨ ਜਿਹੜਾ ਫੁਕਰਪੁਣਾ ਹੁੰਦਾ ਆ, ਫੁਕਰਪੁਣੇ ਜਾਣ ਬੁੱਝ ਕੇ ਲੋਕ ਫੁਕਰੀਆਂ ਕਰਦੇ ਨੇ। ਫਿਰ ਜਿੱਦਾਂ ਗੁਰੂ ਮਹਾਰਾਜ ਦੀ ਅਰਦਾਸ ਦੇ ਵਿੱਚ ਉਹ ਵਿਘਨ ਪਾਉਂਦੇ ਨਾ, ਫਿਰ ਇਹਨਾਂ ਦੀ ਜ਼ਿੰਦਗੀ 'ਚ ਵੀ ਵਿਘਨ ਇੱਦਾਂ ਹੀ ਪੈਂਦੇ ਨੇ। ਫਿਰ ਇਹ ਰੋਂਦੇ ਨੇ, ਤੜਫਦੇ ਨੇ, ਫਿਰ ਕਹਿਣਗੇ ਸਾਡੇ ਕੋਲ ਪਤਾ ਨਹੀਂ ਕੀ ਗੁਨਾਹ ਹੋ ਗਿਆ, ਸਾਡੇ ਕੋਲ ਪਤਾ ਨਹੀਂ ਕੀ ਗੁਨਾਹ ਹੋ ਗਿਆ। ਭਈ ਗੁਨਾਹ ਤੇ ਇਹ ਹੋਇਆ ਕਿ ਤੂੰ ਜਦੋਂ ਗੁਰੂ ਮਹਾਰਾਜ ਦੀ ਅਰਦਾਸ ਚੱਲ ਰਹੀ ਸੀ, ਗੁਰੂ ਮਹਾਰਾਜ ਦਾ ਸਮਾਗਮ ਹੋ ਰਿਹਾ ਸੀ, ਤੇਰੀਆਂ ਬੈਲਾਂ ਨੇ ਕਿੰਨਿਆਂ ਲੋਕਾਂ ਦਾ ਮਨ 'ਚ ਵਿਘਨ ਪਾ ਦਿੱਤਾ, ਤੂੰ ਕਿੰਨਿਆਂ ਲੋਕਾਂ ਦੇ ਦਿਮਾਗ ਨੂੰ ਪ੍ਰਭਾਵਿਤ ਕੀਤਾ ਸੀ, ਹੁਣ ਤੂੰ ਇਕੱਲਾ ਹੀ ਪ੍ਰਭਾਵਿਤ ਹੋ ਰਿਹਾ ਤੇ ਰੋਈ ਜਾ ਰਿਹਾ। ਇਸ ਕਰਕੇ ਮੈਂ ਸਮਝਦਾ ਕਿ ਜਦੋਂ ਵੀ ਗੁਰੂ ਘਰ ਜਾਣਾ ਹੋਵੇ ਕਿਸੇ ਵੀ ਇਨਸਾਨ ਨੂੰ ਇੰਜ ਕਰਨਾ ਚਾਹੀਦਾ ਕਿ ਆਪਣਾ ਮੋਬਾਈਲ ਸਾਇਲੈਂਟ ਕਰ ਲੈਣਾ ਚਾਹੀਦਾ ਜਾਂ ਉਹਨੂੰ ਸਵਿਚ ਆਫ ਕਰ ਲੈਣਾ ਚਾਹੀਦਾ, ਤੇ ਤਾਂ ਕਿ ਦੂਜੇ ਭੈਣ ਭਰਾ ਸਾਡੇ ਤੋਂ ਪਰੇਸ਼ਾਨ ਨਾ ਹੋਣ ਤੇ ਸਾਡਾ ਰੱਬ ਵੀ ਖੁਸ਼ ਤੇ ਅਸੀਂ ਵੀ ਖੁਸ਼। ਵਾਹਿਗੁਰੂ ਜੀ ਮਹਾਰਾਜ ਤੁਹਾਡਾ ਸਾਰਿਆਂ ਦਾ ਭਲਾ ਕਰੇ, ਤੁਸੀਂ ਸਾਰੇ ਚੜ੍ਹਦੀ ਕਲਾ 'ਚ ਰਹੋ। ਮੈਂ ਤੁਹਾਡਾ ਆਪਣਾ principal Bachittar Singh Tarsikka, ਜਿਉਂਦੇ ਵਸਦੇ ਰਹੋ।